ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਭੂੰਦੜਵਾਸ ਬਾਈ ਪੀਤੇ ਕੋਲੇ। ਇਹ ਰਤੀਏ ਤੋਂ 8 ਕਿਲੋਮੀਟਰ ਪਿੰਡ ਹੈ ਬਾਈ ਦਾ। ਤੇ ਬਾਈ ਕੋਲੇ ਨਾ ਮਸ਼ੀਨਾਂ ਖੜੀਆਂ ਤੂੜੀ ਵਾਲੀਆਂ ਤੇ ਟਰਾਲੀਆਂ ਵੀ ਖੜੀਆਂ ਤੇ ਟਰੈਕਟਰ ਵੀ ਖੜੀ ਆ। ਜੇ ਕਿਸੇ ਨੇ ਬਾਈ ਨੇ ਕਿਸੇ ਨੇ ਵੀ ਕੋਈ ਸੰਦ ਲੈਣਾ ਜਾਂ ਵੇਚਣਾ ਤਾਂ ਉਹ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਕਰਦੇ ਆਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਆ?
ਹਾਂਜੀ ਹਾਂ।
ਤੇ ਆਪਣਾ ਬਾਈ ਪਿੰਡ ਪਹਿਲਾਂ ਦੱਸੋ ਵੀ ਕਿੰਨੇ ਕਿਲੋਮੀਟਰ ਹੈ ਇੱਥੋਂ?
ਪਿੰਡ ਬਾਈ ਜੀ ਆਪਣਾ ਭੂੰਦੜਵਾਸ ਹੈ ਬਾਈ ਜੀ। ਵੀ ਇਹ ਵੀ ਦੱਸਣਾ ਚਾਹੁੰਦੇ ਆਪਾਂ, ਪਹਿਲਾਂ ਮਹੀਨਾ ਪਹਿਲਾਂ ਵੀਡੀਓ ਕਰ ਗਏ ਸੀ, ਬਹੁਤ ਵਧੀਆ ਆਪਾਂ ਨੂੰ ਕਿਸਾਨ ਵੀਰਾਂ ਨੇ ਪਿਆਰ ਦਿੱਤਾ। ਤੇ ਬਾਕੀ ਬਾਈ ਦਾ ਵੀ ਲਾ ਲਓ ਵੀਡੀਓ ਬਣਾਉਣ ਦਾ ਵੀ ਲਾ ਲਓ ਵੀ ਸਿਸਟਮ ਹੀ ਇਹੋ ਜਿਹਾ ਤੇ ਵੀ ਵੀਡੀਓ ਨੇ ਸਾਨੂੰ ਪੂਰਾ ਫਾਇਦਾ ਹੋਇਆ ਜੀ। ਤੇ ਮਸ਼ੀਨਾਂ ਵਧੀਆ ਵਿਕੀਆਂ ਤੇ ਆਪਾਂ ਕੋਈ ਵਧੀਆ ਮਸ਼ੀਨਾਂ ਦਿੱਤੀਆਂ ਨੇ।
ਮਸ਼ੀਨਾਂ ਵਿਕੀਆਂ ਨੇ?
ਜਿੰਨੇ ਵੀ ਜ਼ਿਮੀਂਦਾਰ ਆਏ ਨੇ ਵੀ ਲਾਲਾ ਕਹਿੰਦੇ ਰਹੇ ਵੀ ਬਾਈ ਸੰਦੀਪ ਦੀ ਵੀਡੀਓ ਦੇਖ ਕੇ ਆਏ ਆ। ਤੇ ਪਿੰਡ ਆਪਣਾ ਭੂੰਦੜਵਾਸ ਰਤੀਆ ਸ਼ਹਿਰ ਹੈ ਜੀ। ਇਧਰੋਂ ਮਾਨਸਾ ਜ਼ਿਲ੍ਹਾ ਪੈ ਗਿਆ ਸਿੱਧੂ ਮੂਸੇ ਵਾਲੇ ਦਾ, ਇਧਰੋਂ ਆਪਣਾ ਫਤਿਹਾਬਾਦ ਜ਼ਿਲ੍ਹਾ ਜੀ। ਤੇ ਪਿੰਡ ਆਪਣਾ ਰਤੀਏ ਤੋਂ 8 ਕਿਲੋਮੀਟਰ ਭੂੰਦੜਵਾਸ ਪਿੰਡ ਹੈ।
ਰਤੀਏ ਤੋਂ ਕਿੰਨੇ, 8 ਕਿਲੋਮੀਟਰ? ਬੋਹਾ ਤੋਂ ਬਾਈ?
ਬੋਹਾ ਤੋਂ 12 ਕੁ ਕਿਲੋਮੀਟਰ ਹੈ ਜੀ। ਪੀਤਾ ਮੇਰਾ ਨਾਮ ਹੈ, ਕਿਸੇ ਨੂੰ ਵੀ ਮਰਜ਼ੀ ਪੁੱਛ ਸਕਦੇ ਹੋ। ਤੇ ਆਪਣੇ ਕੋਲੇ ਤੂੜੀ ਵਾਲੀਆਂ ਮਸ਼ੀਨਾਂ ਤੇ ਟਰੈਕਟਰ ਵੀ ਲਿਆਉਣ ਲੱਗੇ ਹੁਣ ਆਪਾਂ ਨਵਾਂ ਕੰਮ ਕਰਿਆ ਟਰੈਕਟਰਾਂ ਦਾ, ਤੇ ਟਰਾਲੀਆਂ ਵੀ ਹੈਗੀਆਂ ਨੇ ਜੀ।
ਠੀਕ ਹੈ। ਤੇ ਬਾਈ ਆਪਾਂ ਤੂੜੀ ਵਾਲਾ ਮਸ਼ੀਨ ਪਹਿਲਾਂ ਗੱਲ ਕਰੀਏ ਜਗਜੀਤ ਦੀ, ਹੈ ਨਾ?
ਹਾਂਜੀ।
56 ਇੰਚੀ ਕਟਰ ਚ ਆ ਗਈ ਇਹ?
ਹਾਂਜੀ, ਸਾਰੀਆਂ ਹੀ 57 ਨੇ ਜੀ। ਇੱਕ ਮਸ਼ੀਨ ਹੈ ਆਪਣੇ ਕੋਲੇ 62 ਇੰਚੀ ਰਜਿੰਦਰਾ।
ਠੀਕ ਹੈ। ਕਿਹੜਾ ਮਾਡਲ ਆ ਗਈ ਬਾਈ ਇਹ?
ਇਹ ਬਾਈ ਜੀ 2018 ਮਾਡਲ ਹੈ ਜੀ।
2018 ਮਾਡਲ ਆ। ਦਿਖਾ ਦੀ ਨੇੜੇ ਤੋਂ। ਰੰਗ ਰੂਪ ਦੀ ਜਮਾ ਓਕੇ ਆ।
ਬੰਦ ਬਾਡੀ ਹੈ ਜੀ।
ਬੰਦ ਬਾਡੀ ਰੀਪਰ ਆ ਗਿਆ। ਤੇ ਦਿਖਾ ਦੀ ਬਾਈ ਫਿੰਗਰਾਂ ਫੁੰਗਰਾਂ ਕਾਟਰ ਕੂਟਰ ਚੋਂ ਜਮਾ ਦਿਖਾ ਦੀ। ਪੰਜਾਬ ਦੀ ਰੀਪਰ ਚੱਲਿਆ ਹੋਇਆ?
ਪੰਜਾਬ ਵਾਲਾ ਜੀ, ਰੰਗ ਸਾਰਾ ਓਰੀਜਨਲ ਹੈ ਜੀ ਨਾਲ ਦਾ।
ਠੀਕ ਹੈ। ਜਾਲ ਜੂਲ ਪੰਜਾਬ ਵਾਲੀ ਆ?
ਸਾਰਾ ਪੰਜਾਬ ਵਾਲਾ ਹੀ ਸਿਸਟਮ ਹੈ ਜੀ। ਕੋਈ ਵੀ ਮਸ਼ੀਨ ਆਪਣੇ ਕੋਲੇ ਇਸ ਟਾਈਮ ਹਰਿਆਣੇ ਦੀ ਨਹੀਂ।
ਠੀਕ ਹੈ। ਟਾਇਰਾਂ ਟੂਰਾਂ ਤੋਂ ਚੱਕਿਆ ਚੁੱਕਿਆ ਤੋਂ ਦਿਖਾ ਦੀ ਬਾਈ, ਜਮਾ ਓਕੇ ਆ ਮਸ਼ੀਨ। ਸਾਰੇ A to Z ਚੀਜ਼ ਬਾਈ ਨੇ ਜਿਹੜੀ ਮੇਨ ਗੱਲ ਆ ਬਾਈ ਦੱਸ ਕੇ ਦਿੰਦਾ ਨਾ ਬਾਈ।
ਨਾਲ ਦੇ ਟਾਇਰ ਟੂਰ ਰੰਗ ਰੂਪ ਨਾਲ ਦਾ ਹੀ ਸਾਰਾ, ਪੂਰੀ ਸੋਹਣੀ ਮਸ਼ੀਨ ਹੈ ਜੀ।
ਹਾਂ ਬਾਈ, ਜਿਹੜੀ ਗੱਲ ਹੁੰਦੀ ਆ ਬਾਈ ਦੱਸ ਕੇ ਦਿੰਦਾ, ਤਾਂ ਹੀ ਬਾਈਆਂ ਦੀ ਸਾਰੀਆਂ ਮਸ਼ੀਨਾਂ ਬਾਈ ਦੀਆਂ ਸੇਲ ਹੋਈਆਂ ਨੇ।
ਹਾਂਜੀ ਹਾਂਜੀ, ਐ ਨਵਾਂ ਮਾਲ ਆਇਆ ਜੀ ਸਾਰਾ ਹੁਣ ਪਹਿਲਾਂ ਵਾਲਾ।
ਹਾਂ, ਸਾਰਾ ਰੀਸਟੋਕ ਕੀਤਾ ਆਪਾਂ।
ਉਦੋਂ ਬਾਅਦ ਵੀਡੀਓ ਬਣਾਉਣ ਦਾ ਬਾਈ ਦਾ ਟਾਈਮ ਹੀ ਨਹੀਂ ਲੱਗਾ। ਉਦੋਂ ਬਾਅਦ ਤਾਂ ਕਾਫੀ ਮਸ਼ੀਨਾਂ ਵੇਚ ਚੁੱਕੇ ਆ ਜੀ ਆਪਾਂ। ਅੱਜ ਕੁਦਰਤੀ ਬਸ ਇੱਧਰ ਸਬੱਬ ਬਣਿਆ ਬਾਈ ਦਾ।
ਠੀਕ ਹੈ। ਤੇ ਬਾਈ ਇਹਦੀ ਰੇਟ ਦੀ ਗੱਲ ਕਰੀਏ ਆਪਾਂ ਕਿੰਨੇ ਦੀ ਦੇ ਦਾਂਗੇ?
ਇਹਦਾ ਡਿਮਾਂਡ 180 ਕਰਦੇ ਆ ਜੀ, ਮਾਨਤਾਨ ਪੂਰਾ ਕਰ ਦਾਂਗੇ ਆਪਾਂ ਫੁੱਲ।
ਵੀਡੀਓ ਨੂੰ ਜਿਹੜਾ
18 ਮਾਡਲ, 180 ਡਿਮਾਂਡ ਹੈ, ਪੂਰਾ ਮਾਨਤਾਨ ਕਰ ਦਾਂਗੇ।
ਜਿਹੜਾ ਵੀਡੀਓ ਦੇਖ ਕੇ ਆ ਗਿਆ, ਪੇਜ ਨੂੰ ਫੋਲੋ ਕਰਕੇ ਸ਼ੇਅਰ ਕਰਕੇ ਆ ਗਿਆ, ਕਰਾਂਗੇ ਮਾਣ ਤਾਣ।
ਜਦੋਂ ਆਪਣਾ ਸੌਦਾ ਹੋ ਗਿਆ ਜੀ, ਚਾਹੇ ਦੀ ਅਗਲਾ ਆ ਕੇ ਐ ਜਮਾਂ ਨਾ ਦੱਸੇ ਵੀ ਬਾਈ ਸੰਦੀਪ ਦੀ ਵੀਡੀਓ ਦੇਖੀ ਹੈ।
ਹਾਂ
ਸੌਦਾ ਹੋਣ ਤੋਂ ਬਾਅਦ ਜਦੋਂ ਪੈਸੇ ਗਿਣਾਉਣ ਲੱਗੇ ਉਦੋਂ ਦਿਖਾ ਦੇ ਵੀ ਆਹ ਦੇਖੋ ਬਾਈ ਦੇ ਪੇਜ ਨੂੰ ਫੋਲੋ ਕਰਿਆ ਹੋਇਆ ਤੇ ਵੀਡੀਓ ਸ਼ੇਅਰ ਕਰੀ ਹੈ।
ਠੀਕ ਹੈ।
ਰੁਪਈਆ 2000 ਰੁਪਈਆ ਸੌਦਾ ਹੋਣ ਤੋਂ ਬਾਅਦ ਛੱਡ ਦਾਂਗੇ ਆਪਾਂ।
ਲੈ ਮਿੱਤਰੋ, ਬਾਈ ਕਹਿੰਦਾ ਵੀ ਜਿਹੜਾ ਵੀਡੀਓ ਦੇਖ ਕੇ ਆਊਗਾ, ਪੇਜ ਨੂੰ ਫੋਲੋ ਕਰਕੇ ਆਊ, ਸ਼ੇਅਰ ਕਰਕੇ ਆਊ ਵੀਡੀਓ ਨੂੰ, 2000 ਸੌਦਾ ਕਰੇ ਤੋਂ ਬਾਅਦ ਬਾਈ ਕਹਿੰਦਾ ਡਿਸਕਾਊਂਟ ਕਰਾਂਗੇ।
ਚਾਹੇ ਦੀ ਪਹਿਲਾਂ ਜਮਾਂ ਨਾ ਦੱਸੇ ਵੀ ਬਾਈ ਦੀ ਵੀਡੀਓ ਦੇਖੀ ਹੈ, ਮਗਰੋਂ ਦਿਖਾ ਦਿਓ ਵੀ ਆਹ ਦੇਖ ਬਾਈ ਤੂੰ ਗੱਲ ਆਖੀ ਤੀ।
ਹਾਂ, ਵੀ ਜਦੋਂ ਸੌਦਾ ਹੋ ਗਿਆ ਉਹ ਤੋਂ ਬਾਅਦ ਦੱਸ ਦਿਓ, ਵੀਡੀਓ ਦਿਖਾ ਦਿਓ ਵੀ ਆਹ ਵੀਡੀਓ ਆਪਾਂ ਫੋਲੋ ਕਰਿਆ ਪੇਜ ਨੂੰ ਤੇ ਵੀਡੀਓ ਦੇਖਿਆ, 2000 ਰੁਪਇਆ ਡਿਸਕਾਊਂਟ ਕਰੂ ਬਾਈ।
ਸ਼ੇਅਰ ਵੱਧ ਤੋਂ ਵੱਧ ਕਰਨੀ ਪਊ ਜੀ।
ਠੀਕ ਹੈ। ਆਹ ਕਿਹੜਾ ਮਾਡਲ ਆ ਗਈ ਬਾਈ?
ਇਹ ਆ ਗਈ ਬਾਈ ਜੀ 2020 ਮਾਡਲ ਜਗਜੀਤ।
2020 ਮਾਡਲ।
ਹਾਂਜੀ, ਤੇ ਇਹ ਚੌਪਰ ਬਾਡੀ ਆ ਗਿਆ ਜੀ।
ਇਹ ਚੌਪਰ ਬਾਡੀ ਚ ਆ ਗਿਆ? ਠੀਕ ਹੈ, ਦਿਖਾ ਦੀ ਬਈ, ਫਿੰਗਰਾਂ ਫੁੰਗਰਾਂ ਜਮਾ ਓਕੇ ਪਈਆਂ, ਫਿੰਗਰਾਂ ਲਾਉਣ ਦੀ ਲੋੜ ਨਹੀਂ।
ਰੰਗ ਰੂਪ ਇਹਦਾ ਵੀ ਸਾਰਾ ਨਾਲ ਦਾ ਹੀ ਹੈ ਜੀ।
ਸਾਰਾ ਨਾਲ ਦਾ, ਆਪਾਂ ਕੋਈ ਰੀਪੇਂਟ ਵਗੈਰਾ ਤਾਂ ਨਹੀਂ ਕਰਿਆ?
ਕੱਲਾ ਟਾਪਾ ਕਰਿਆ ਜੀ, ਕਈ ਵਾਰੀ ਉਹੀ ਗੱਲ ਹੈ, ਗਾਹਕ ਦੂਰੋਂ ਆਵੇ ਅਗਲਾ ਆਖੇ ਦੱਸਿਆ ਨਹੀਂ।
ਠੀਕ ਹੈ, ਹਾਂ ਸਹੀ ਗੱਲ ਆ।
ਕੱਲਾ ਟਾਪਾ ਤਾਂ ਕਰਿਆ ਜੀ।
ਦਿਖਾ ਦੀ ਬਾਈ, ਨੇੜੇ ਤੋਂ ਟਾਪਾ ਦਿਖਾ ਦੀ।
ਹਾਂ, ਕੱਲਾ ਟਾਪਾ ਥੋੜਾ ਜਿਹਾ ਪਾਪੜੀ ਜੀ ਬਣ ਲਈ ਤੀ ਅਸੀਂ ਨੇ, ਫਿਰ ਉਸ ਕਰਕੇ ਥੋੜਾ ਜਿਹਾ ਕੱਲਾ ਟਾਪਾ ਕਰਿਆ ਜੀ।
ਕਈ ਵਾਰੀ ਇੱਕ ਠੀਕ ਹੈ, ਲਪੇਟਾਂ ਲਪੂਟਾਂ ਦੀ ਓਕੇ ਆ?
ਲਪੇਟ ਕੱਲੇ ਲੱਗਣ ਵਾਲੇ ਨੇ ਜੀ, ਕੱਲੇ ਲਪੇਟ ਲੱਗਣ ਵਾਲੇ ਨੇ।
ਇਹਦੇ ਲਪੇਟ ਲੱਗਣ ਵਾਲੇ।
ਜਾਲ ਜਮਾ ਨਵਾਂ ਪਿਛਲੀ ਵਾਰ ਵਾਲਾ, ਛੁਰੀਆਂ ਦੇ ਕੱਲੇ ਪਾਸੇ ਬਦਲੇ ਜਾਣਗੇ, ਕੱਲੇ ਲਪੇਟਾਂ ਤੋਂ ਬਿਨਾ ਕੁਝ ਵੀ ਨਹੀਂ ਭਾਲਦੀ।
ਠੀਕ ਹੈ, ਕੱਲੇ ਲਪੇਟ ਲਵਾਉਣ ਦਾ ਖਰਚਾ।
ਹਾਂਜੀ,
ਠੀਕ ਹੈ, ਕੀ ਰੇਟ ਦਾ ਕਰਦੀ ਵੀ ਤੇ ਆਪਾਂ ਮਾਨਦਾਨ ਕਰ ਦਾਂਗੇ,
1,65,000 ਰੁਪਈਆ ਜੀ। 20 ਮਾਡਲ 1,65,000 ਮਾਨਤਾਨ ਕਰ ਦਾਂਗੇ ਜੀ।
ਫੁੱਲ ਕਰਾਂਗੇ, ਖੁਸ਼ ਕਰਕੇ ਤੋਰਾਂਗੇ।
ਹਾਂਜੀ ਹਾਂ, ਕਰ ਦਾਂਗੇ ਪੂਰਾ ਜੀ ਪੂਰਾ। 20 ਮਾਡਲ ਚਾਹੇ ਦੀ ਚੌਪਰ ਵਾਢੀ ਹੈ, ਤੁਸੀਂ ਹੋਰ ਬੰਦਿਆਂ ਕੋਲੇ ਜਾਓਗੇ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਕਿਸੇ ਕੋਲੇ ਵੀ ਜਾਓਗੇ 20 ਮਾਡਲ ਦਾ 1,90,000 ਤੋਂ ਘੱਟ ਕੋਈ ਚੌਪਰ ਦਾ ਵੀ ਨਹੀਂ ਮੰਗਦਾ, ਆਪਾਂ 1.65 ਮੰਗਦੇ ਹਾਂ।
ਠੀਕ ਹੈ, ਚੈਲੰਜ ਰੇਟ ਕਰਤਾ ਬਾਈ ਨੇ, ਚੈਲੰਜਿੰਗ ਰੇਟ ਕਰਤਾ ਸਾਰਿਆਂ ਨੂੰ।
ਹਾਂਜੀ ਹਾਂ ਹਾਂ,
ਲੈ ਫੱਟੇ ਚੱਕ ਰੇਟ ਹੀ ਕਰਨੇ ਅੱਜ। ਪੀਤਾ ਕਹਿੰਦਾ ਵੀ ਸੀਜ਼ਨ ਵੀ ਨੇੜੇ ਆਈ ਜਾਂਦਾ।
ਆਪਾਂ ਨੇ ਬਾਹਲੀ ਕੋਈ ਕਮਾਈ ਨਹੀਂ ਕਰਨੀ, 5-4 ਹਜ਼ਾਰ ਨਾਲ ਹੀ ਰੀਪਰ ਦੇਈ ਜਾਂਦੇ ਆਪਾਂ, ਪਹਿਲਾਂ ਵੀ ਐਂ ਦਿੱਤੇ ਨੇ, ਸਾਰਾ ਸਮਾਨ ਮਿਲੂਗਾ ਜੀ A to Z।
ਠੀਕ ਹੈ, ਇਹਦਾ ਕ੍ਰਾਸ ਕਰੂਸ ਹੈਗਾ। ਠੀਕ ਹੈ, ਇੱਕ ਆਪਾਂ ਪੁਲੀਆਂ ਪਾਲੀਆਂ ਦਾ ਸੈੱਟ ਕਰਕੇ ਦੇਵਾਂਗੇ ਜੇ ਖੜੀ ਖੜੀ ਹੋ।
ਪੁਲੀਆਂ ਦਾ ਐ ਹੋ ਜਾਂਦਾ ਜੀ, ਆਪਾਂ ਵੀ ਬਾਹਰੋਂ ਤਾਂ ਪਾ ਨਹੀਂ ਸਕਦੇ, ਵੀ ਜਿਵੇਂ ਵੀ ਉਰੇ ਮਸ਼ੀਨਾਂ ਹੁਣ ਜਗਜੀਤ ਦੋ ਤਿੰਨ ਮਸ਼ੀਨਾਂ ਖੜੀਆਂ ਨੇ, ਪੁਲੀਆਂ ਦਾ ਜੇ ਕੋਈ ਇਹਨਾਂ ਚੋਂ ਹੀ ਸੈਟਲਮੈਂਟ ਹੁੰਦੀ ਹੈ, ਉਹ ਕੁਝ ਵੀ ਕਰ ਸਕਦਾ ਅਗਲਾ।
ਠੀਕ ਹੈ, ਠੀਕ ਹੈ, ਬਾਕੀ ਜਿਹੜਾ ਇਹਦੇ ਨਾਲ ਆ ਕ੍ਰਾਸ ਕੱਪਾ ਸਾਰਾ ਦੇਵਾਂਗੇ।
ਹਾਂਜੀ, ਸਾਰਾ ਸਮਾਨ ਸਾਰਾ ਨਾਲ ਮਿਲੂਗਾ ਜੀ।
ਠੀਕ ਹੈ, 1,65,000 ਮੰਗਦੇ ਆਪਾਂ ਇਹਦਾ, ਮੌਕੇ ਤੇ ਮਾਨਦਾਨ ਫੁੱਲ ਕਰਾਂਗੇ, ਖੁਸ਼ ਕਰਕੇ ਤੋਰਾਂਗੇ ਅਗਲੇ ਨੂੰ।
ਹਾਂਜੀ, 1,65,000 ਡਿਮਾਂਡ ਹੈ, ਮਾਨਤਾਨ ਪੂਰਾ ਕਰ ਦਾਂਗੇ, ਫੁੱਲ ਕਰ ਦਾਂਗੇ ਜੀ ਪੂਰਾ। ਜਿਹੜਾ ਵਪਾਰੀਆਂ ਵਾਲੇ ਰੇਟ ਤੋਂ ਵੀ ਘੱਟ ਮਸ਼ੀਨਾਂ ਦੇਵਾਂਗੇ ਆਪਾਂ।
ਠੀਕ ਹੈ, ਪਹਿਲਾਂ ਆਪਾਂ ਵੀਡੀਓ ਕਰੀ ਸੀ, ਬਾਈ ਨੇ ਸਾਰੇ ਪੰਜਾਬ ਨੂੰ ਚੈਲੰਜਿੰਗ ਰੇਟ ਕਰੇ ਸੀ, ਤਾਂ ਹੀ ਬਾਈ ਦੀਆਂ ਮਸ਼ੀਨਾਂ ਸਾਰੀਆਂ ਸੇਲ ਹੋ ਗਈਆਂ।
ਹਾਂਜੀ,
ਇਹ ਦੁਬਾਰੇ ਬਾਈ ਨੇ ਰੀਸਟੋਕ ਕਰਿਆ।
ਐਦੂ ਪਹਿਲਾਂ ਆਪਾਂ ਜੀ 35-40 ਮਸ਼ੀਨਾਂ ਵੇਚ ਚੁੱਕੇ ਹਾਂ, 35-40 ਮਸ਼ੀਨਾਂ।
ਠੀਕ ਹੈ, ਠੀਕ ਹੈ। ਇੱਕ ਬਾਈ ਹੋਰ ਆ ਹਨਾ, ਜਿਹੜੇ ਮੰਨ ਲਓ ਜੇ ਕੋਈ ਕਿਸੇ ਵੀ ਮੰਨ ਲਓ ਸਰੀਰ ਦਾ ਕੋਈ ਅੰਗ ਖੜਦੇ ਹਨਾ, ਬੰਦਾ ਮੰਗਣ ਲੱਗ ਜਾਂਦਾ ਨਾ।
ਹਾਂਜੀ
ਆਹ ਬਾਈ ਦੇਖੋ, ਸਰੀਰ ਦਾ ਅੰਗ ਖੜਾ ਹੋਇਆ, ਲੱਤ ਇੱਕ ਘੱਟ ਕੰਮ ਕਰਦੀ ਆ, ਬਾਈ ਫੇਰ ਵੀ ਆਪਦਾ ਵਪਾਰ ਕਰਦਾ, ਕੋਈ ਇਹ ਨਹੀਂ ਵੀ ਕਿਸੇ ਦੇ ਮੂਹਰੇ ਹੱਥ ਬੰਨ੍ਹ ਕੇ ਮੰਗੂਗਾ ਨਾ ਬਾਈ।
ਹਾਂਜੀ ਹਾਂ, ਬਾਕੀ ਐ ਹੋ ਜਾਂਦਾ ਬਾਈ ਸੰਦੀਪ, ਤੁਹਾਨੂੰ ਵੀ ਨੌਲੇਜ ਹੈ, ਰੋਜ਼ ਲੋਕਾਂ ਲਾ ਲਓ ਵੀ ਵੀਡੀਓ ਕਰਨ ਜਾਂਦੇ ਹੋ ਕਿਸੇ ਕਿਸੇ ਦੀ ਮਸ਼ੀਨਾਂ ਦੀ, ਕਿਸੇ ਦੇ ਕਾਰੋਬਾਰ ਦੀ, ਵੀ ਐ ਹੁੰਦਾ ਜੀ ਸੁੱਖ ਨਾਲ ਹੁਣ ਤਾਂ ਮਸ਼ੀਨਾਂ ਘੱਟ ਨੇ, ਪਹਿਲਾਂ ਤੁਸੀਂ ਵੀਡੀਓ ਕਰੀ ਤੇ ਉਦੋਂ 18-20 ਮਸ਼ੀਨਾਂ ਦਾ ਸਟਾਕ ਹਰ ਟਾਈਮ ਰਹਿੰਦਾ ਸੀ ਆ।
ਹੂੰ ਹੂੰ
ਬਾਕੀ ਐਂ ਤਾਂ ਚਾਹੀਦੀ ਜੀ ਹੱਥ ਨੂੰ ਦੁਨੀਆ ਦਾ ਲੋਹਾ ਇਕੱਠਾ ਕਰ ਲੈ ਮਹਿੰਗਾ ਲੈ ਕੇ, ਫਿਰ ਮਹਿੰਗਾ ਲੈ ਕੇ ਮਹਿੰਗਾ ਦੇਣਾ ਪਊ, ਫਿਰ ਉਹਦਾ ਫਾਇਦਾ ਨਹੀਂ।
ਮਸ਼ੀਨਾਂ ਆਈ ਜਾਈ ਜਾਂਦੀਆਂ ਨੇ। ਹੂੰ ਹੂੰ
ਆਪਾਂ ਮਸ਼ੀਨ ਲਿਆਉਂਦੇ ਹਾਂ ਜਮੀ ਜਾਇਜ਼ ਰੇਟ ਦੀ, 5000 ਰੁਪਏ ਨਾਲ ਹੀ ਦੇ ਦਿੰਦੇ ਹਾਂ ਅਗਲੇ ਨੂੰ। ਜੇ ਰੋਜ਼ ਇੱਕ ਮਸ਼ੀਨ ਵਿਕੀ ਗਈ ਬਾਈ 5000 ਹੱਥ ਨੂੰ ਥੋੜ੍ਹਾ, ਜੇ ਹੁਣ ਆਪਾਂ ਐਂ ਕਹਿ ਲਈਏ 20,000 ਕਮਾ ਲਾ ਇੱਕ ਚੋਂ 15 ਕਮਾ ਲਾ, ਉਹ ਗੱਲਾਂ ਦਾ ਫਿਰ ਫਾਇਦਾ ਨਹੀਂ ਹੈ ਜੀ।
ਹੂੰ ਸਹੀ ਹੈ, ਬਾਕੀ ਰੋਜ਼ ਆਈ ਜਾਈ ਜਾਂਦੀਆਂ ਨੇ ਮਸ਼ੀਨਾਂ ਆਪਣੇ ਕੋਲ।
ਹਾਂਜੀ ਹਾਂ, ਉਹੀ ਗੱਲ ਹੈ ਵੀ ਤੁਹਾਡੇ ਭਾਈਆਂ ਦੇ ਪਿਆਰ ਕਰਕੇ ਇੱਕ ਨੱਦਾ ਨਗ ਰੋਜ਼ ਦਾ ਵਿਕੀ ਜਾਂਦਾ, ਰੋਜ਼ ਦਾ ਆਈ ਜਾਂਦਾ।
ਠੀਕ ਹੈ, ਠੀਕ ਹੈ। ਜਿਹੜੀ ਇੱਕ ਨਾ ਜਿਹੜੀ ਚੀਜ਼ ਜਿਹੜੀ ਮੇਨ ਜਦੋਂ ਦਾ ਮੈਂ ਮੇਰੀ ਅੱਖਾਂ 'ਚ ਵੱਜੀ ਜਾਂਦੀ ਹੈ, ਇਹ 61 ਇੰਚੀ ਹੈਗੀ ਹੈ ਨਾ ਬਾਈ, ਇਹ 62 ਇੰਚੀ।
ਇਹ ਮਸ਼ੀਨ ਦੀ ਡਿਮਾਂਡ ਹੀ ਬਾਹਲੀ ਹੈ ਜੀ। ਇਹ 62 ਇੰਚੀ ਆ ਗਈ, ਊਂ ਆਉਂਦੀਆਂ ਨੇ 57, ਇਹ ਰਜਿੰਦਰਾ 62 ਇੰਚੀ, ਬਾਹਲੇ ਘੱਟ ਨਗ ਨੇ ਜੀ, ਬਾਹਲੇ ਘੱਟ, ਜੇ ਕਿਸੇ ਕੋਲੇ ਹੈਗਾ ਕੋਈ ਵੇਚਦਾ ਨਹੀਂ।
ਠੀਕ ਹੈ, ਨੇੜੇ ਤੋਂ ਦਿਖਾ ਦੀ ਬਾਈ, ਫਿੰਗਰਾਂ ਫੁੰਗਰਾਂ ਜਮਾਂ ਨਵੀਆਂ ਲੱਗੀਆਂ ਹੋਈਆਂ, ਬਦਲਣ ਦੀ ਲੋੜ ਨਹੀਂ।
ਬਾਹਲੀ ਘੱਟ ਮਸ਼ੀਨ ਚੱਲੀ ਹੋਈ ਹੈ, 14 ਮਾਡਲ ਹੈ, ਰੰਗ ਰੂਪ ਇਹਦਾ 20 ਮਾਡਲ ਦੇ ਮੁਕਾਬਲੇ ਜਿੰਨਾ ਹੈ।
ਤੇ ਇਹਦੇ ਬਾਈ ਬਲੇਡ ਵੀ ਸਕਰੂ ਵਾਲੇ ਲੱਗੇ ਹੋਏ ਆ ਨਾ, ਨੇੜੇ ਤੋਂ ਦਿਖਾ ਦੀ।
ਹਾਂਜੀ ਹਾਂ, ਦੂਜੇ ਐਲਕੀ ਨਾਲ ਖੁੱਲਦੇ ਨੇ ਬਲੇਡ।
ਤਿੰਨ ਪੱਖਿਆਂ ਵਾਲੀ ਆ ਗਈ ਇਹ।
ਤਿੰਨ ਪੱਖਿਆਂ ਵਾਲੀ 62 ਇੰਚੀ। ਇਹ ਮਸ਼ੀਨ ਦਾ ਕਿਤੋਂ ਮਰਜ਼ੀ ਕੋਈ ਬੰਦਾ ਆ ਜੇ, ਚਾਹੇ ਦੀ 400 ਕਿਲੋਮੀਟਰ ਤੋਂ ਆ ਜੇ, ਤੇਲ ਦਾ ਖਰਚਾ ਆਪਾਂ ਆਉਣ ਜਾਣ ਦਾ ਆਪ ਦੇਵਾਂਗੇ ਜੇ ਮਸ਼ੀਨ ਕੰਮ ਭਾਲ ਗਈ।
13 ਮਾਡਲ। ਠੀਕ ਹੈ,
ਆ ਕੇ ਅਗਲਾ ਐ ਕਹਦੇ ਵੀ ਇਹ ਨਟ ਵੀ ਪੈਣ ਵਾਲਾ।
ਠੀਕ ਹੈ।
ਕੱਲੀਆਂ ਛੁਰੀਆਂ ਛੁਰੀਆਂ ਕੀ ਕਹਿਣੇ, ਕੋਈ ਵੀ ਥੋੜੀਆਂ ਜਿਹੀਆਂ ਡੱਬੀਆਂ ਪੈ ਜਾਣ, ਜ਼ਿਆਦਾਤਰ ਪਾਸੇ ਬਦਲੇ ਜਾਣਗੇ।
ਕੱਲੇ ਬਲੇਟਾਂ ਦੇ ਪਾਸੇ ਬਦਲ। ਠੀਕ ਹੈ।
ਪੰਜਾਬ ਦਾ ਹੀ ਰੀਪਰ ਹੈ, ਪੰਜਾਬ ਦਾ ਹੀ।
ਬਾਕੀ ਹੋਰ ਕੋਈ ਰਿਪੇਅਰ ਨਹੀਂ ਇਹਦੀ?
ਕੋਈ ਰਿਪੇਅਰ ਨਹੀਂ, ਫੁੱਲ ਰਿਪੇਅਰ ਹੋਈ ਹੋਈ ਹੈ ਪਿਛਲੀ ਵਾਰ, ਨਵਾਂ ਜਾਲ ਹੈ ਪਿਛਲੀ ਵਾਰ ਵਾਲਾ, ਲਪੇਟ ਲਪੂਟ ਲੱਗੇ ਹੋਏ ਨੇ।
ਠੀਕ ਹੈ। ਲੈ ਵੀ ਮਿੱਤਰੋ, ਮੈਂ ਨਾ ਜਦੋਂ ਦਾ ਆਇਆ ਮਸ਼ੀਨ ਨੂੰ ਦੇਖੀ ਨਾ, ਮਸ਼ੀਨ ਇੰਨੀ ਕੁ ਸਾਫ਼ ਹੈ ਮਾਡਲ ਦੇ ਹਿਸਾਬ ਨਾਲ, ਰੰਗ ਰੂਪ ਦੀ।
ਉੱਤੋਂ ਦਿਖਾ ਦਿਓ ਜੀ ਟਾਪਾ ਇਧਰੋਂ, ਕਿਤੇ ਵੀ ਘਮੋੜੀ ਹੋਵੇ।
ਉੱਪਰੋਂ ਵੀ ਦਿਖਾ ਦੇ।
20 ਮਾਡਲ ਦਾ ਮੁਕਾਬਲਾ ਕਰਦੀ ਹੈ ਜੀ।
ਮਾਡਲ ਕਿਹੜਾ? 13 ਮਾਡਲ ਹੈ?
14 ਮਾਡਲ ਹੈ ਵੀ, ਮਾਡਲ ਇਹ 13 ਹੈ ਤੇ ਗੱਲ ਕਰ 14 ਚ ਚੱਲੀ ਹੋਈ ਹੈ, 14 ਹੀ ਕਹਿ ਸਕਦੇ ਆ ਵੀ 13 ਚ ਲਾ ਲਓ ਵੀ ਕਈ ਵਾਰੀ।
ਅੱਛਾ, 14 ਦਾ ਸੀਜ਼ਨ ਲਾਇਆ ਹੋਇਆ। ਠੀਕ ਹੈ। ਲਵੇਟਾਂ ਲਵੂਟਾਂ ਦੀ ਤਾਂ ਓਕੇ ਹੈ?
ਲਪੇਟ ਲਪੂਟ ਫੁੱਲ ਪੂਰੇ ਓਕੇ ਜੀ, ਕੰਮ ਸਾਰੇ ਹੀ ਓਕੇ ਹੈ।
ਕੀ ਰੇਟ ਦੀ ਕਰਦੀ ਆਪਾਂ ਇਹ?
ਇਹਦੀ ਡਿਮਾਂਡ 1,30,000 ਕਰਦੇ ਆ ਜੀ।
1,30,000 ਕਰਦੇ ਆ।
ਹਾਂਜੀ।
ਮਾਣ ਤਾਣ ਕਰਾਂਗੇ ਫੁੱਲ, ਖੁਸ਼ ਕਰਕੇ ਤੋਰਾਂਗੇ ਅਗਲੇ ਨੂੰ।
ਹਾਂਜੀ ਹਾਂ, ਕਰ ਦਾਂਗੇ ਜੀ, ਨਹੀਂ ਕਰ ਦਾਂਗੇ। ਇਹ ਮਸ਼ੀਨਾਂ ਤਾਂ ਨਾ ਬਾਈ ਸੰਦੀਪ, ਤੁਸੀਂ ਆਖੋਗੇ ਵੀ ਉਹੀ ਗੱਲ ਹੈ ਵੀ ਆਪਾਂ ਜਿਹਨੂੰ ਪਤਾ ਹੈ ਉਹਨੂੰ ਪਤਾ ਹੈ। ਇਹ ਮਸ਼ੀਨਾਂ ਤਾਂ ਮਿਲਦੀਆਂ ਹੀ ਨਹੀਂ ਹੈਗੀਆਂ।
ਹਾਂ,
ਕਾਹਤੋਂ ਨਹੀਂ ਮਿਲਦੀਆਂ? ਕੁਛ ਤਾਂ ਇਹ ਨਵੀਆਂ ਹੁਣ ਬਣਾਉਣੋਂ ਹਟ ਗਏ, ਕੁਛ ਇਹ ਜਿਹੜੀਆਂ ਬਣੀਆਂ ਤੀ ਆ 62 ਇੰਚੀ, ਇਹ ਜੀ ਫਰਮਾਇਸ਼ ਤੇ ਬਣੀਆਂ ਤੀ ਵੀ ਸਾਈ ਤੇ।
ਇਹ ਮਸ਼ੀਨ ਦੀ ਇੱਕ ਹੋਰ ਬਾਈ ਖਾਸੀਅਤ ਹੈ ਨਾ, ਇਹ ਨਲਕੀ ਨਹੀਂ ਛੱਡਦੀ ਹੈਗੀ ਨਾ ਰੀਣ ਛੱਡੇ।
ਹਾਂਜੀ। ਨਾ ਜੀ, ਇੱਕ ਜਿਵੇਂ ਹੁਣ ਅੱਜ ਕੱਲ੍ਹ ਚੰਨੀ ਦੀ ਬਾਹਲੀ ਮਸ਼ਹੂਰੀ ਹੋ ਰਹੀ ਹੈ ਬਾਈ, ਜੇ ਚੰਨੀ ਦੇ ਮੁਕਾਬਲੇ ਟਰਾਲੀ ਨਾ ਭਰੀ ਇਹਨੇ ਆਪਣੀ ਮਸ਼ੀਨ ਵਾਪਸ ਖੜਾ ਜਿਓ। ਚੰਨੀ ਦੇ ਬਰੋਬਰ ਟਰਾਲੀ ਭਰੂਗੀ, 15 ਮਿੰਟਾਂ 'ਚ ਟਰਾਲੀ ਭਰਦੀ ਹੈ ਮਸ਼ੀਨ ਇਹ।
ਠੀਕ ਹੈ। ਟਰੈਕਟਰ ਕੋਈ ਮਰਜ਼ੀ ਹੋਵੇ।
ਟਰੈਕਟਰ ਕੋਈ ਮਰਜ਼ੀ ਹੋਵੇ, ਇਹਦਾ ਕਾਟਰੀ ਬਾਈ ਦੇਖ ਕਪੈਨ ਦੇ ਬਰੋਬਰ ਜਾਣ ਵਾਲਾ ਹੋ ਰਿਹਾ ਤੇ ਇਧਰੋਂ ਥ੍ਰੈਸ਼ਰ ਵੀ ਵੱਡਾ ਹੈ।
ਠੀਕ ਹੈ। 1 ਲੱਖ 30 ਹਜ਼ਾਰ ਮੰਗਦੇ ਆ, ਮੌਕੇ ਤੇ ਮਾਣਦਾਨ ਕਰਾਂਗੇ।
30,000 ਰੁਪਇਆ ਡਿਮਾਂਡ ਹੈ ਜੀ। ਹਾਂ ਹਾਂਜੀ, ਕੰਮ ਕੋਈ ਨਹੀਂ ਭਾਲਦੀ ਰੁਪਈਏ ਦਾ ਵੀ, 14 ਮਾਡਲ ਹੈ।
ਬਾਈ ਕਹਿੰਦਾ ਖੁਸ਼ ਕਰਕੇ ਤੋਰਾਂਗੇ ਅਗਲੇ ਨੂੰ। ਇੱਕ ਵੀ ਰੁਪਿਆ ਨਹੀਂ ਭਾਲਦੀ, ਬਲੇਟਾਂ ਦੇ ਪਾਸੇ ਬਦਲ ਲਿਆ।
ਹਾਂਜੀ।
ਸੀਜ਼ਨ ਨੇੜੇ ਆਈ ਜਾਂਦਾ, ਟਰੈਕਟਰ ਲੈ ਕੇ ਆ ਜਾਓ।
ਇਹ ਮਸ਼ੀਨ ਤਾਂ ਜਿਹਦੇ ਕੋਲੇ ਬਸ ਜਿਹਨੇ ਕਿਰਾਏ ਦਾ ਕੰਮ ਕਰਨਾ ਹੈ, ਲਾ ਲਓ ਇਹ ਮਸ਼ੀਨ ਤਾਂ ਬਾਰੇ ਨਿਆਰੀ ਕਰ ਦੂਗੀ।
ਪੈਸੇ ਕਮਾਉਣ ਵਾਲੀ ਆ, ਪੈਸੇ ਕਮਾਉਣ ਵਾਲੀ ਚੀਜ਼ ਹੀ ਆ,
ਇਹਦਾ ਹੱਥਣ ਨੂੰ ਲਾ ਲਓ 7-8 ਟਰਾਲੀਆਂ ਦੂਜੀ ਮਸ਼ੀਨ ਨਾਲੋਂ ਵੱਧ ਭਰੂਗੀ।
ਵੱਧ ਬਣਾਊਗੀ।
ਹਾਂਜੀ
ਕਿਸੇ ਨੇ ਮਸ਼ੀਨ ਲੈਣੀ ਹੈ ਨਾ, ਆਹ ਮਸ਼ੀਨ ਸੀਜ਼ਨ ਨੇੜੇ ਹੈ, ਪਾ ਕੇ ਡਰਾਈਵਰ ਲੈ ਕੇ ਆ ਜਾਓ, ਕ੍ਰਾਸ ਪਾ ਕੇ ਚਲਾ ਲਓ, ਪੈਸੇ ਕਮਾਉਣੇ ਆ।
ਹਾਂਜੀ।
ਕੱਲੇ ਪਾਸੇ ਬਦਲਣੇ ਛੁਰੀਆਂ ਦੇ, ਹੋਰ ਕੁਝ ਨਹੀਂ ਕਰਨਾ।
ਕਿਰਾਏ ਵਾਲੇ ਬੰਦੇ ਨੂੰ ਤਾਂ ਬਾਹਲਾ ਫਾਇਦਾ ਇਹ ਚ ਬਾਈ।
ਮੈਂ ਮੰਨ ਲਓ ਵੀ 3-4 ਘੰਟਿਆਂ ਦਾ ਕੰਮ ਹੈ ਇਹਦਾ, ਜਿਹੜੀ ਰਿਪੇਅਰ ਕਰਨੀ ਹੈ ਕੱਲੇ ਪਾਸੇ ਪਾਸੇ ਬਦਲਣ ਦੀ।
ਜਿਵੇਂ ਕੋਈ ਹੋਰ ਮਸ਼ੀਨ ਲੈਂਦੇ ਆਪਾਂ 62 ਇੰਚੀ, ਜਿਵੇਂ ਚੰਨੀ ਲਾ ਲਓ ਜਾਂ ਹੋਰ, ਉਹ ਤੇ ਲਾ ਲਓ ਵੀ ਪੈਸੇ ਬਹੁਤ ਲੱਗਦੇ ਨੇ।
ਠੀਕ ਹੈ।
ਇਹ ਕੁੱਲ ਉਹੀ ਗੱਲ ਹੈ, 1,30,000 ਚ ਹੀ ਆਪਣਾ ਨਵੀਂ ਦਾ ਮੁਕਾਬਲਾ ਕਰੂ।
ਬਾਕੀ ਮਾਨਦਾਨ ਕਰਾਂਗੇ ਮੌਕੇ ਤੇ ਆਪਾਂ।
ਕਰ ਦਾਂਗੇ ਜੀ, ਇਹ ਚੋਂ ਕੋਈ ਬਾਹਲਾ ਨਹੀਂ ਹੋਣਾ ਜੀ, ਇਹਦੀ ਮੰਗ ਹੀ ਬਾਹਲੀ ਹੈ ਇਹ ਮਸ਼ੀਨ ਦੀ ਬਾਈ।
ਤੇ ਇੱਕ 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 ਬਾਈ ਵੀ ਤੇ ਆਪਾਂ ਇਥੋਂ ਗੱਡੀ ਗੁੱਡੀ ਭੇਜ ਦਾਂਗੇ, ਮੰਨ ਲਓ ਵੀਡੀਓ ਦੇਖ ਕੇ ਕਿਸੇ ਨੇ ਮੰਗਾ ਲਈ।
ਹਾਂਜੀ, ਗੱਡੀ ਵਗ ਜਾਂਦੀ ਹੈ ਜੀ। ਜੇ ਜ਼ਿਆਦੇ ਦੂਰ ਹੈ, ਜਿਵੇਂ ਲਾ ਲਓ ਐਮਪੀ 'ਚ ਵੀ ਪਹਿਲਾਂ ਗਏ ਨੇ ਆਪਣੇ ਰੀਪਰ, ਯੂਪੀ 'ਚ ਵੀ ਗਏ ਨੇ, ਉੱਥੇ ਤਾਂ 14 ਜਾਂ 13.5 ਰੁਪਏ ਕਿਲੋਮੀਟਰ ਤੇ ਵਗ ਜਾਂਦੇ ਨੇ।
ਠੀਕ ਆ, ਠੀਕ ਹੈ।
ਜੇ ਨੇੜੇ ਹੈ ਤਾਂ 15 ਰੁਪਏ ਕਿਲੋਮੀਟਰ।
ਆਪਾਂ 10-15 ਕਿਲੋਮੀਟਰ ਤੱਕ ਫ੍ਰੀ ਵੀ ਕਰ ਦਾਂਗੇ।
10-15 ਕਿਲੋਮੀਟਰ ਤੱਕ ਕਰ ਦਾਂਗੇ ਜੀ, ਕੋਈ 20 ਕਿਲੋਮੀਟਰ ਤੱਕ ਕਰ ਦਾਂਗੇ।
ਬਾਈ ਕਹਿੰਦਾ ਵੀ 20 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ ਜੇ ਕੋਈ ਰੀਪਰ ਲੈਂਦਾ ਬਾਈ ਤੋਂ ਇੱਥੋਂ। ਇੱਥੋਂ 20 ਕਿਲੋਮੀਟਰ ਤੱਕ ਵੀਡੀਓ ਦੇਖ ਕੇ ਆਊ ਜਿਹੜਾ 20 ਕਿਲੋਮੀਟਰ ਤੱਕ ਬਾਈ ਕਹਿੰਦਾ ਇੱਕ ਹੋਰ ਡਿਸਕਾਊਂਟ ਕਰਦਾ ਵੀ ਫ੍ਰੀ ਆਪਾਂ ਘਰੇ ਪਹੁੰਚਦੀ ਕਰਾਂਗੇ ਮਸ਼ੀਨ ਜੇ ਸੌਦਾ ਹੁੰਦਾ।
20 ਕਿਲੋਮੀਟਰ ਤੱਕ ਘਰੇ ਪਹੁੰਚ ਕਰਾਂਗੇ ਜੀ।
ਤੇ ਇਹ ਕਿਹੜਾ ਮਾਡਲ ਆ ਗਈ ਬਾਈ?
ਇਹ 18 ਮਾਡਲ ਆ ਗਈ ਜੀ।
18 ਮਾਡਲ ਆ ਗਈ, ਨੇੜੇ ਤੋਂ ਦਿਖਾ ਦੀ।
ਰੰਗ ਰੂਪ ਸਾਰਾ ਇਹਦਾ ਵੀ ਨਾਲ ਦਾ ਹੈ। ਕੱਲੇ ਆਹ ਸਟicker ਕਈ ਵਾਰੀ ਦਰਸ਼ਕਾਂ ਨੂੰ ਐ ਹੋ ਜਾਂਦਾ, ਕਿਸਾਨ ਭਰਾਵਾਂ ਨੂੰ, ਵੀ ਇਹ ਕਿਵੇਂ, ਇਹ ਆਪਾਂ ਨੇ ਉਹੀ ਗੱਲ ਹੈ, ਕੱਲੇ ਇਹੀ ਪਟੇ ਹੋਏ ਤੀ, ਇਹ ਆਪਾਂ ਨੇ ਰਤੀਓਂ ਵੀ ਲਾ ਲਾ ਊਂ ਬਣਵਾ ਕੇ ਲਾਤੇ।
ਠੀਕ ਹੈ, ਊਂ ਬਣਵਾ ਕੇ ਲਾਏ ਨੇ। ਠੀਕ ਹੈ, ਜੇ ਕਿਸੇ ਨੇ ਓਰੀਜਨਲ ਲਵਾਉਣੇ ਹੋਣ ਲਾ ਦਾਂਗੇ ਆਪਾਂ, ਮੰਗਵਾ ਦਾਂਗੇ।
ਹਾਂ, ਵੀ ਕੱਲੇ ਆਹ ਸਟicker ਲੱਗੇ ਨੇ। ਲਾ ਦਾਂਗੇ ਜੀ। ਉਹ ਐਂ ਤੀ ਜੀ ਥੋੜਾ ਜਿਹਾ ਟਾਈਮ ਘੱਟ ਤੀ ਹੈ ਜੀ, ਉਹੀ ਗੱਲ ਹੈ, ਮੰਗਵਾਉਣੇ ਪੈਂਦੇ ਨੇ ਉਹ ਆਨਲਾਈਨ।
ਠੀਕ ਹੈ, ਇਹਨੂੰ ਬਈ ਵਿੱਚੋਂ ਬਈ ਦਿਖਾ ਦੀ ਕਟਰ
ਇਹਦਾ ਕੰਮ ਵੀ ਰਜਿੰਦਰਾ ਵਾਂਗੂ ਜਮਾ ਫੁੱਲ ਹੋਇਆ, ਜਮਾ ਨਵਾਂ ਜਾਲ, ਛੁਰੀਆਂ ਕੁਛ ਨਾ ਕੁਛ ਪੈ ਜਾਣਗੀਆਂ, ਲਵੇਟ ਪੂਰੇ ਲੱਗੇ ਨੇ, ਬੰਦ ਵਾਢੀ, 18 ਮਾਡਲ, ਰਿਪੇਅਰ ਇਹਦੀ ਵੀ ਫੁੱਲ ਹੋਈ ਹੈ, ਜਮੀ ਫੁੱਲ ਵੀ ਐਂ ਕੱਲੀਆਂ ਛੁਰੀਆਂ, ਜਾਲ ਜਮਾ ਨਵਾਂ, ਪੰਜਾਬ ਵਾਲੀ ਹੈ ਰੀਪਰ ਇਹ, ਦੋਨੇ ਨਾਲ ਹੀ ਨੇ ਜੀ।
A to Z ਬੰਦ ਬਾਡੀ ਇਹਦਾ। ਠੀਕ ਹੈ, ਬਸ ਇਕੱਲੇ ਛੁਰੀਆਂ ਛੁਰੀਆਂ ਲੱਗਣਗੀਆਂ। ਠੀਕ ਹੈ, ਸਟੈਪ ਪੱਤੀਆਂ ਦੋਵੇਂ ਨਾਲ ਨੇ ਇਹਦੇ। ਠੀਕ ਹੈ, ਤੇ ਕੀ ਰੇਟ ਦਾ ਕਰਦੀ ਆਪਾਂ ਇਹ?
ਹਾਂਜੀ, ਇਹਦੀ ਵੀ ਡਿਮਾਂਡ 1.80 ਕਰਦੇ ਆ ਜੀ।
1,80,000।
ਹਾਂ, 18 ਮਾਡਲ, ਫੁੱਲ ਰਿਪੇਅਰ।
ਚੱਲ ਫਿਰ ਮਾੜਾ ਜਿਹਾ ਹੋਰ ਚੱਕ ਦੇ, ਕਰ ਦੇ ਡਿਸਕਾਊਂਟ, ਕਰ ਦੇ ਡਿਸਕਾਊਂਟ।
ਨਹੀਂ, ਕਰ ਦਾਂਗੇ ਜੀ, ਕਰ ਦਾਂਗੇ। ਹਾਂ ਜਾਂ ਨਾ, ਦੇਣੀ ਕਿੰਨੇ ਦੀ ਹੈ ਜੀ?
ਹਾਂ,
1,70,000 ਦੀ ਦੇ ਦਾਂਗੇ ਜੀ, ਦੇ ਦਾਂਗੇ ਜੀ।
1,70,000 ਦੀ ਦੇ ਦਾਂਗੇ।
ਹਾਂ ਜਾਂ ਨਾ, ਕਰ ਦਾਂਗੇ, ਦੇ ਦਾਂਗੇ ਜੀ।
ਕਰਤਾ ਧਮਾਕਾ। ਲੈ ਮਿੱਤਰੋ, 1,70,000 ਦੀ ਬਾਈ ਕਹਿੰਦਾ ਦੇ ਦਾਂਗੇ, ਵੀਡੀਓ ਦੇਖ ਕੇ ਆ ਜਾਓ। ਪਰ ਮੌਕੇ ਤੇ ਹਾਂ
ਇਹ ਹਾਂ ਨਾਲ ਰੇਟ ਹੋਊਗਾ, ਕਈ ਵਾਰੀ ਅਗਲਾ ਆਖੂ 70 ਮੰਗਦੇ ਨੇ, ਤੇ ਇਹ ਚੋਂ ਵੀ ਫੇਰ ਵੀ ਜਦੋਂ 70 ਦਾ ਸੌਦਾ ਹੋ ਗਿਆ, ਮਗਰੋਂ ਆ ਕੇ ਦੱਸ ਦਿਓ ਵੀ ਸੰਦੀਪ ਦੀ ਵੀਡੀਓ ਦੇਖੀ ਤੇ ਉਹ 2000 ਜਿਹੜਾ ਆਪਾਂ ਜ਼ਬਾਨ ਕਰ ਲਈ ਉਹ ਤਾਂ ਕਰ ਹੀ ਲਈ।
ਡਿਸਕਾਊਂਟ ਕਰਾਂਗੇ।
ਹਾਂ, ਜੇ ਮਗਰੋਂ ਦਿਖਾ ਦਿਓ ਵੀ ਆ ਸੰਦੀਪ ਨੇ ਵੀਡੀਓ ਸ਼ੇਅਰ ਕਰੀਆਂ ਨੇ।
ਠੀਕ ਹੈ, ਬਾਈ ਕਹਿੰਦਾ ਵੀ 170 ਦੀ ਦੇਵਾਂਗੇ, ਪਰ ਇਹ ਨਾ ਹੋਵੇ ਵੀ ਉਰੇ ਆ ਕੇ ਬਾਈ ਨੂੰ ਕਹੋ ਵੀ ਹੋਰ ਵੀ ਘੱਟ ਨਾ, ਦੇਣ ਲੈਣ ਵਾਲਾ ਰੇਟ ਹੈ।
ਹਾਂਜੀ, ਜਿਹੜਾ ਵੀਡੀਓ ਫੁੱਲ ਸ਼ੇਅਰ ਕਰਕੇ ਆਊਗਾ ਉਹਨੂੰ 2000 ਜਿਹੜਾ ਆਪਾਂ ਜ਼ਬਾਨ ਕਹਿ ਲਈ ਉਹ ਕਰਾਂਗੇ।
ਵੀਡੀਓ ਦੇਖ ਕੇ ਉਹ ਜਿਹੜਾ ਪੇਜ ਨੂੰ ਫੋਲੋ ਕਰਕੇ ਉਹ ਵੀਡੀਓ ਨੂੰ ਸ਼ੇਅਰ ਕਰਕੇ ਉਹ ਬਾਈ ਨੂੰ ਦਿਖਾ ਦਿਓ, 2000 ਰੁਪਇਆ ਡਿਸਕਾਊਂਟ ਕਰੂਗਾ ਬਾਈ ਇਹਦੇ ਤੇ।
ਉਹ ਹਰੇਕ ਨਗ ਚੋਂ ਹੈ, ਚਾਹੇ ਇਹਦੀ ਟਰਾਲੀ ਲੈ ਲਓ, ਟਰੈਕਟਰ ਲੈ ਲਓ, ਚਾਹੇ ਇਹਦੀ ਮਸ਼ੀਨ ਲੈ ਲਓ।
ਠੀਕ ਹੈ, ਅੱਗੇ ਇਹ ਵੀ 56 ਇੰਚੀ ਆ ਵੀ।
ਇਹ ਵੀ 57 ਨੇ ਸਾਰੀਆਂ, 56 ਲਾ ਲਓ, 57 ਲਾ ਲਓ।
ਠੀਕ ਹੈ, ਆ 19 ਮਾਡਲ ਨਿਊ ਵਿਸ਼ਵਕਰਮਾ ਨਾ ਬਾਈ, ਕਿਹੜਾ ਮਾਡਲ ਆ ਗਈ ਇਹ?
ਇਹ 19 ਮਾਡਲ ਹੈ ਜੀ। ਹਾਂਜੀ, ਇਹ 19 ਮਾਡਲ ਹੈ ਜੀ।
ਤੇ ਕਟਰ ਕਿੰਨੀ ਇੰਚੀ ਹੈਗਾ ਇਹਦਾ?
ਇਹ ਤਾਂ ਜੀ ਆਮ ਹੀ 57 ਆ ਗਈ ਆ, ਦੂਜੀਆਂ ਜਿੰਨੇ ਹੀ ਲਾ ਲਓ।
57 ਚ ਹੈਗੀ। ਠੀਕ ਹੈ, ਬੰਦ ਬਾਡੀ ਚ ਵੀ।
ਹਾਂ, ਇਹ ਬੰਦ ਵੱਡੀ, ਕੱਲਾ ਜਗਜੀਤ ਹੀ ਹੈ ਚੋਪਰ ਇੱਕ।
ਠੀਕ ਹੈ, ਰੰਗ ਰੂਪ ਦਿਖਾ ਦੀ ਬਈ, ਉੱਤੋਂ ਦੀ ਗੇੜਾ ਦੇ ਦੇ ਇਹਦੇ ਉੱਤੋਂ ਦੀ ਗੇੜਾ ਦੇ ਦੇ।
ਰੰਗ ਸਾਰਾ ਓਰੀਜਨਲ, ਜੇ ਕਿਤੇ ਬੁਰਸ਼ ਵੀ ਵੱਜਿਆ ਹੋਵੇ।
ਮਸ਼ੀਨ ਪੂਰੀ ਸਾਫ਼ ਆ ਜਿੰਨੀ ਕਹਦੇ, ਰੰਗ ਰੂਪ ਦੀ ਕੋਈ ਜਰਫਰ ਨਹੀਂ ਹੈਗੀ ਨਾ।
ਹਾਂਜੀ, ਇਹ ਮਸ਼ੀਨ ਵੀ ਟਰਾਲੀਆਂ ਬਹੁਤ ਛੇਤੀ ਭਰਦੀ ਹੈ ਜੀ।
ਠੀਕ ਹੈ, ਕਿਹੜਾ ਮਾਡਲ ਹੈ ਜੀ ਇਹ?
ਨਿਊ ਵਿਸ਼ਵਕਰਮਾ ਜੀ ਨੇ ਚਲਾਈ ਹੈ, ਉਹਨੂੰ ਪਤਾ ਜੀ। 19 ਮਾਡਲ ਜੀ, ਮਾਡਲ ਦੀ ਗਾਰੰਟੀ ਹੈ,
ਮਾਡਲ ਦੀ ਆਪਣੀ ਗਾਰੰਟੀ ਆ, ਜਿਹੜੀ ਗੱਲ ਆਪਾਂ ਕਹੀ ਤੀ ਉਹੀ ਨਿਕਲੂਗੀ।
ਮਾਡਲ ਦੀ ਤੇ ਰੰਗ ਦੀ। ਹਾਂਜੀ ਹਾਂ,
ਬਸ ਮੇਨ ਗੱਲ ਆ, ਆਪਣੀਆਂ ਮਸ਼ੀਨਾਂ ਤਾਂ ਹੀ ਵਿਕੀਆਂ ਨੇ, ਆਪਾਂ ਦੱਸ ਕੇ ਚੀਜ਼ ਦਿੱਤੀ ਹੈ ਹਨਾ।
ਕੁਛ ਆਪਾਂ ਜ਼ਿਆਦਾ ਕਮਾਈ ਦਾ ਉਹੀ ਗੱਲ ਹੈ ਜੀ, ਗਲ ਨਹੀਂ ਘੁੱਟਣਾ ਨਾ ਆਪਾਂ ਤਾਂ। 5000 ਜਦੋਂ ਆਪਾਂ ਨੂੰ 5000 ਰੁਪਏ ਨਾਲ ਬਹੁਤ ਹੈ, ਆਪਾਂ ਨੂੰ ਸੰਤੁਸ਼ਟੀ ਹੈ।
ਠੀਕ ਹੈ, ਆਪਾਂ ਜਿਹੜੀ ਵੀ ਚੀਜ਼ ਸੀ ਮਤਲਬ ਰਿਪੇਅਰ ਦੀ ਆਪਾਂ ਦੱਸ ਕੇ ਦਿੱਤੀ ਅਗਲੇ ਨੂੰ।
ਹਾਂਜੀ ਹਾਂਜੀ ਹਾਂ।
ਠੀਕ ਹੈ, ਕੀ ਰੇਟ ਕਰਦੀ ਵੀ ਤੇ ਇਹਦਾ?
ਇਹ 2019 ਮਾਡਲ, ਰੇਟ 1,68,000। ਹਾਂ ਹਾਂਜੀ, 19 ਮਾਡਲ ਦਾ ਲੋਕ 1.90 90 ਮੰਗਦੇ ਨੇ, ਆਪਾਂ 22,000 ਥੱਲੇ ਆ ਮਾਡਲ ਨਾਲੋਂ, ਕੋਈ ਚੱਕਰ ਹੀ ਨਹੀਂ ਜੀ, ਕੋਈ ਚੱਕਰ ਹੀ ਨਹੀਂ।
1,68,000, 19 ਮਾਡਲ। ਦੇਖ ਲੈ, ਮੈਂ ਉਹੀ ਤਾਂ ਹੀ ਕਹਿਣਾ ਵੀ ਦੇਖ ਲੈ, ਦੇਖ ਲੈ। ਠੀਕ ਆ, ਲੈ ਮਿੱਤਰੋ, ਇਹਦੇ ਸਕਰੀਨਸ਼ਾਟ ਲੈ ਲਓ, ਦੁਬਾਰੇ ਫੇਰ ਬਣਾ ਦੇ ਇਸ ਮਾਰ ਕੇ ਵੀਡੀਓ। ਬਾਈ ਨੂੰ ਸਕਰੀਨਸ਼ਾਟ ਦਿਖਾ ਦਿਓ ਇਹ ਗੱਲ ਨਹੀਂ ਹੁੰਦੀ ਵੀ ਇੱਥੇ ਬਾਈ
ਜਾਲ ਜੂਲ ਇਹਦਾ ਵੀ ਬਹੁਤ ਵਧੀਆ, ਕੱਲਾ ਮਾੜਾ ਮੋਟਾ ਕੀ ਕਹਿਣਾ ਕੋਈ 2-4 ਹਜ਼ਾਰ ਰੁਪਈਆ ਲੱਗ ਜੇ, ਬਾਹਲਾ ਨਹੀਂ।
ਇਹ ਗੱਲ ਤਾਂ ਨਹੀਂ ਹੁੰਦੀ ਵੀ ਆਪਾਂ ਇੱਥੇ ਕੋਈ ਬੰਦਾ ਆ ਗਿਆ ਵੀਡੀਓ ਦੇਖ ਕੇ ਆਪਾਂ ਕਹਿੰਦੇ ਵਿਕ ਗਿਆ ਉਹ ਤਾਂ ਇਹ ਹੋਰ ਆ।
ਨਾ ਨਾ ਜੀ, ਜੇ ਵਿਕਿਆ ਹੋਊਗਾ ਸਬੂਤ ਦਿਖਾਵਾਂਗੇ।
ਜਿਹੜੀ ਗੱਲ ਕਹੀ ਤੀ ਉਹੀ ਆ।
ਜੇ ਵਿਕਿਆ ਹੋਊਗਾ, ਜੇ ਹੁਣ ਅੱਜ ਵੀਡੀਓ ਤੁਸੀਂ ਬਣਾਈ ਜਾਂਦੇ ਹੋ, ਅੱਜ ਮੇਰੇ ਖਿਆਲ 'ਚ 12 ਤਰੀਕ ਹੈ।
ਠੀਕ ਹੈ। ਹਾਂ,
ਹਾਂ, ਜੇ ਹੋ ਸਕਦਾ ਕੱਲ ਨੂੰ ਵਿਕ ਜੇ, ਜੇ ਤੁਸੀਂ ਨੇ ਵੀਡੀਓ ਜਦੋਂ ਵੀ ਲਾ ਲਾ ਵੀ ਅਪਲੋਡ ਕਰੋਗੇ ਉਹ ਤੇ ਉਹਦੇ ਹਿਸਾਬ ਨਾਲ ਉਹੀ ਗੱਲ ਹੈ ਵੀ ਪਿਆਰ ਤਾਂ ਦਰਸ਼ਕਾਂ ਦਾ ਪਹਿਲਾਂ ਵੀ ਬਹੁਤ ਮਿਲਿਆ ਸਾਨੂੰ ਕਿਸਾਨਾਂ ਦਾ।
ਠੀਕ ਹੈ। ਮਿੱਤਰੋ, ਜੇ ਬਾਈ ਕਹਿੰਦਾ ਵੀ ਜੇ ਵਿਕ ਗਈ ਆਪਾਂ ਪ੍ਰੂਫ ਦਿਖਾਵਾਂਗੇ ਤੇ ਸਕਰੀਨਸ਼ਾਟ ਲੈ ਕੇ ਬਾਈ ਨੂੰ ਦਿਖਾ ਦਿਓ।
ਆਪਾਂ ਨੇ ਤਾਂ ਬਾਈ ਜੀ ਵੇਚਣੀ ਹੋਈ ਹੈ, ਉਹੀ ਗੱਲ ਹੁੰਦੀ ਹੈ।
ਹਾਂ ਨਾ, ਕਈ ਵਾਰੀ ਇਹ ਹੁੰਦਾ ਮੰਨ ਲਓ ਵੀ ਇੱਥੇ ਆ ਕੇ ਅਗਲਾ ਕਹਿੰਦਾ
ਇੱਕ ਗੱਲ ਹੋਰ ਹੁੰਦੀ ਹੈ ਸੰਦੀਪ, ਵੀਡੀਓ ਤਾਂ ਥੋੜੀ ਜਿਹੀ ਲੰਬੀ ਹੋ ਜੂਗੀ, ਵਿੱਚ ਨਾ ਜ਼ਿਮੀਂਦਾਰ ਸੋਚਦੇ ਨੇ ਵੀ ਯਾਰ ਵਪਾਰੀ ਤੋਂ ਨਹੀਂ ਆਪਾਂ ਚੀਜ਼ ਲੈਣੀ।
ਠੀਕ ਹੈ,
ਜਦੋਂ ਤੁਸੀਂ ਵਪਾਰੀ ਆਪਣੇ ਕੋਲੇ ਹੁਣ 8-9 ਮਸ਼ੀਨਾਂ ਖੜੀਆਂ ਨੇ।
8-9 ਜੀ ਪਸੰਦ ਕਰੂ ਬੰਦਾ।
ਹਾਂਜੀ, ਕੁਛ ਤਾਂ ਪਸੰਦ ਪਸੰਦ ਵੀ ਛੱਡੋ, ਹੁਣ ਜੇ ਆਪਾਂ ਅੜੇ ਰਹੇ ਆਪਾਂ ਤਾਂ ਐ ਫਿਰ 8-9 ਚ ਕਿੰਨੀਆਂ ਕੁ ਪਹਿਲਾਂ 20 ਮਸ਼ੀਨਾਂ ਖੜੀਆਂ ਹੁੰਦੀਆਂ ਹਰ ਟਾਈਮ, ਤੇ ਜੇ ਹੁਣ ਆਪਾਂ ਐ ਕਹਦੀਏ ਵੀ ਸਾਡੀ ਜੇ ਇੰਨੇ ਦੀ ਵਿਕੂਗੀ ਤਾਂ ਵੇਚਾਂਗੇ ਨਹੀਂ, ਖੜੀ ਹੈ ਕਿੰਨੀਆਂ ਕੁ ਚਲਾ ਲਾਂਗੇ।
ਹੂੰ ਹੂੰ
ਜੇ ਤੁਸੀਂ ਜ਼ਿਮੀਂਦਾਰ ਕੋਲੇ ਜਾਓਗੇ ਉਹਦਾ ਰੇਟ ਸਾਡੇ ਨਾਲੋਂ 20,000 ਵੱਧ ਹੋਊਗਾ।
ਸਹੀ ਗੱਲ ਆ, ਸਹੀ ਗੱਲ ਆ।
ਕਾਰਨ ਉਹਨੂੰ ਐ ਹੁੰਦਾ ਜੇ ਤਾਂ ਵਿਕੀ ਵੇਚ ਦਾਂਗੇ, ਨਹੀਂ ਖੜੀ ਹੈ।
ਨਹੀਂ, ਇੱਕ ਤਾਂ ਗੱਲ ਹੁੰਦੀ ਆ ਵੀ ਤੇ ਹਨਾ ਵੀ ਮੂੰਹ ਤੇ ਬੜਾਈ, ਮੈਂ ਤੇਰੇ ਮੂੰਹ ਤੇ ਕਹਿਣਾ ਵੀ ਮੈਂ ਬਹੁਤ ਮਸ਼ੀਨਾਂ ਦੀ ਵੀਡੀਓ ਕਰਾਇਆ ਆ, ਜਾਇਜ਼ ਜੇ ਰੇਟ ਕਿਤੋਂ ਨਹੀਂ ਮਿਲਦੇ।
ਹਾਂਜੀ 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 ਹਾਂਜੀ। ਇਹ ਫਿਰ ਗੱਲ ਉਹੀ ਹੈ ਨਾ ਬਾਈ ਸੰਦੀਪ, ਜੇ ਤੁਸੀਂ ਜ਼ਿਮੀਂਦਾਰ ਕੋਲੇ ਜਾਓਗੇ ਉਹ 19 ਮਾਡਲ ਦਾ ਮਣ ਕਰੇ 1,90,000 ਦਾ ਮੰਗਣੀ ਮੰਗਣਾ, ਮਣ ਕਰੇ 2 ਮੰਗ ਲਏ, ਚੱਲ ਜੇ 90 ਵੀ ਮੰਗ ਲਿਆ ਸਾਡੇ ਨਾਲੋਂ ਰੇਟ ਉਹ ਪਹਿਲਾਂ ਹੀ ਵੱਧ ਮੰਗੂਗਾ। ਉਹਨੂੰ ਐ ਹੁੰਦਾ ਜੇ ਤਾਂ ਵਿਕੀ ਵੇਚ ਦਾਂਗੇ, ਨਹੀਂ ਖੜੀ ਆ। ਹੁਣ ਅਸੀਂ ਕਿਹੜੀ ਕਿਹੜੀ ਚਲਾਵਾਂਗੇ, ਕਿਹੜੀ ਕਿਹੜੀ ਰੱਖਾਂਗੇ, ਸਾਨੂੰ ਤਾਂ ਜੇ ਰੋਜ਼ ਦਾ ਨੰਗ ਵਿਕੂਗਾ ਤਾਂ ਤਾਂ ਹੀ 2 ਰੁਪਏ ਬਣਨਗੇ।
ਠੀਕ ਹੈ, ਸਹੀ ਗੱਲ ਆ। ਆਪਾਂ ਤਾਂ 5-4 ਹਜ਼ਾਰ ਪਿੱਛੇ ਮਸ਼ੀਨ ਦੇ ਦਾਂਗੇ,
5000 ਜੇ ਕੋਈ ਇੱਥੋਂ ਤੱਕ ਸਬੂਤ ਵੀ ਲਵੇ ਨਾ ਵੀ ਕਿੱਥੋਂ ਆਈ ਹੈ ਕਿਵੇਂ ਨਾ ਗੱਲ ਕਰ, ਫਿਰ ਉਹ ਚੋਂ 5 ਦੇਣਾ ਪਊਗਾ।
ਆਪਾਂ ਉਹ ਵੀ ਦੇ ਦਾਂਗੇ। ਹੂੰ
5000 ਰੁਪਏ ਲੈ ਸਬੂਤ ਤੱਕ ਵੀ ਦੇ ਦਾਂਗੇ, ਫਲਾਨੇ ਪਿੰਡੋਂ ਆਈ ਹੈ, ਫਲਾਨੇ ਘਰੋਂ ਆਈ ਹੈ, ਸਾਰਾ ਸਬੂਤ ਵੀ ਦੇ ਦਾਂਗੇ, 5000 ਕਹਿ ਕੇ ਦੇ ਦੇ ਅਗਲਾ।
ਠੀਕ ਹੈ। ਲੈ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਨੇ ਮਸ਼ੀਨ ਕੋਈ ਵੀ ਪਸੰਦ ਕਰਦਾ ਬਾਈ ਲੈ ਲਿਓ।
ਹਾਂਜੀ, ਬਾਕੀ ਹੁਣ ਨਵੀਆਂ ਟਰਾਲੀਆਂ ਦਾ ਵੀ ਕੰਮ ਚਲਾਇਆ ਆਪਾਂ ਜੀ।
ਮਸ਼ੀਨਾਂ ਬਾਈ ਤੋਂ ਪਸੰਦ ਆਉਂਦੀ ਹੈ ਹਨਾ।
ਹਾਂਜੀ
ਇੱਕ ਬਾਈ ਕੋਲੇ ਜਸਵੰਤ ਖੜੀ ਹੈ ਨਾ ਬਾਈ,
ਹਾਂਜੀ, ਆਹ ਚਲੋ ਮਸ਼ੀਨ ਦਿਖਾਓ ਪਹਿਲਾਂ ਇਹ ਵੀ।
ਆਹ ਜਸਵੰਤ ਦਿਖਾ ਦੀ, ਕਿਹੜਾ ਮਾਡਲ ਹੈ ਇਹ?
ਇਹ 2015 ਮਾਡਲ ਹੈ ਜੀ,
2015 ਮਾਡਲ ਹੈ ਬਾਈ, ਪੂਰੀ ਸੋਹਣੀ ਮਸ਼ੀਨ ਆ।
ਰੰਗ ਰੂਪ ਦੀ ਸਾਰੀ ਓਰੀਜਨਲ ਹੈ ਵੀ।
15 ਮਾਡਲ, ਇਹੋ ਜਿਹੀ ਮਸ਼ੀਨ ਯਾਰ ਟਾਮੀ ਟੱਲੀ ਮਿਲਦੀ ਹੈ ਨਾ।
ਹੁਣੀ ਆਈ ਹੈ ਜੀ ਇਹ ਵੀ, ਹੁਣੀ ਆਈ ਹੈ ਮਸ਼ੀਨ ਵਾਲੇ ਬਾਈ ਸਾਫ਼ ਹੀ ਕਰੀ ਜਾਂਦਾ ਸੀ।
ਨੇੜੇ ਤੋਂ ਦਿਖਾ ਦੀ ਬਾਈ, ਕਾਟਰ ਕੂਟਰ ਦੀ ਦਿਖਾ ਦੀ, ਮਸ਼ੀਨ ਪੂਰੀ ਵਧੀਆ। ਤੇ ਲਪੇਟਾਂ ਲਪੂਟਾਂ ਦੀ ਕਿਵੇਂ ਆ ਇਹ?
ਲਪੇਟ ਲਪੂਟ ਪੂਰਾ ਕੰਮ ਦਾ ਤਾਂ ਫੁੱਲ ਹੋਇਆ ਹੋਇਆ ਇਹਦਾ, ਹੁਣੀ ਲਿਆਂਦੀ ਹੈ ਬਸ, ਹੁਣੀ ਆਈ ਹੈ ਮਸ਼ੀਨ ਵਾਲੇ, ਧੋਤੀ ਵੀ ਨਹੀਂ ਮਸ਼ੀਨ ਇਹ।
ਸਾਰਾ ਕੰਮ ਹੋਇਆ ਹੋਇਆ। ਠੀਕ ਹੈ,
ਕੰਮ ਸਾਰਾ ਹੋਇਆ, ਕੀ ਕਹਿਣਾ ਛੁਰੀਆਂ ਥੋੜੀਆਂ ਘਣੀਆਂ ਪੈ ਜਾਣ ਵੀ, ਐ ਨਹੀਂ ਹੈਗਾ ਵਰਕਸ਼ਾਪ ਤੇ ਨਹੀਂ ਜਾਂਦੀ।
ਪਾਸੇ ਬਦਲ ਕੇ ਚੱਲੂ, ਪਾਸੇ ਬਦਲ ਕੇ ਚੱਲੂ ਬਾਕੀ।
ਹਾਂ ਵੀ ਥੋੜੇ ਘਣੇ ਪੈ ਜਾਣਗੇ।
ਠੀਕ ਹੈ, ਕਿਹੜੇ ਟਰੈਕਟਰ ਤੇ ਚੱਲੀ ਹੋਈ ਹੈ ਇਹ?
ਇਹ ਚੱਲੀ ਹੋਈ ਹੈ ਫਾਰਮ 60 ਤੇ।
60 ਫਾਰਮ ਤੇ।
ਹਾਂਜੀ,
ਠੀਕ ਹੈ, ਇਹ ਵੀ 56 ਇੰਚੀ ਹੈਗੀ।
ਇਹ ਵੀ ਹਾਂ 57 ਹੀ ਹੈ ਜੀ, 15 ਮਾਡਲ ਹੈ।
ਠੀਕ ਹੈ, ਕੀ ਰੇਟ ਦੀ ਹੈ ਬਾਈ ਇਹ?
ਇਹਦਾ ਉਹੀ ਗੱਲ ਹੈ ਵੀ ਇਹਦਾ ਇੱਕ ਹਿਸਾਬ ਦਾ ਤੁਹਾਨੂੰ ਵੀ ਲਾ ਲਾ ਨਾਂ ਵਾਲੇ ਗੱਲ ਹੀ ਹੈ।
1,22,000 ਡਿਮਾਂਡ ਹੈ ਜੀ।
1,22,000 ਮੰਗਦੇ ਆ।
15 ਮਾਡਲ।
ਡਿਮਾਂਡ ਕਰਾਂਗੇ ਮੌਕੇ ਤੇ?
ਮੌਕੇ ਤੇ ਮਾਣ ਤਾਨ ਪੂਰਾ ਕਰ ਦਾਂਗੇ ਜੀ, ਪੂਰਾ ਜੀ।
ਪੂਰਾ ਫੁੱਲ?
ਜੇ ਉਹੀ ਗੱਲ ਹੈ, ਤੁਸੀਂ ਹੋਰ ਮਸ਼ੀਨ ਲਓਗੇ ਕਿਤੋਂ, ਕੋਈ ਵੀ ਲਾ ਲਓ, ਆਪਾਂ ਇਹ ਨਹੀਂ ਕਹਿੰਦੇ ਆਪਾਂ ਤੋਂ ਹੀ ਖਰੀਦੋ।
ਡਿਮਾਂਡ ਇੱਕ ਬਾਈ ਆ।
1,22,000 ਆਪਾਂ ਮੰਗਦੇ ਆ, ਇਹਦਾ ਫਿਰ ਬਾਈ ਰਿਪੇਅਰ ਵੀ ਨਹੀਂ ਹੋਣ ਵਾਲੀ।
ਠੀਕ ਹੈ।
ਜੇ ਹੁਣ ਤੁਸੀਂ ਹੋਰ ਥਾਵਾਂ ਤੁਹਾਨੂੰ ਲੱਖ ਦੀ ਵੀ ਮਿਲ ਜੂ ਤੇ ਜਾ ਕੇ 30,000 ਰੁਪਈਆ ਲੱਗ ਗਿਆ, ਉਹਦਾ ਫਾਇਦਾ ਨਹੀਂ। ਇਹਦਾ ਤੁਹਾਨੂੰ ਵਰਕਸ਼ਾਪ ਤੇ ਜਾਣ ਦੀ ਨਹੀਂ ਲੋੜ।
ਡਿਸਕਾਊਂਟ ਕਰਾਂਗੇ ਆਪਾਂ ਇਹ 'ਚੋਂ?
ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਆ।
ਹਾਂਜੀ, 15 ਮਾਡਲ, ਰੰਗ ਰੂਪ ਸਾਰਾ ਓਰੀਜਨਲ, ਭੂਪਣਾ ਭਾਪਣਾ ਐ ਪਿਆ ਦੇਖ, ਜਣੋਂ ਦੀ ਚਲਾਈ ਨਹੀਂ ਹੁੰਦਾ।
ਹਾਂ, ਕੋਈ ਐ ਨਹੀਂ ਹੈਗਾ ਵੀ ਨਹੀਂ ਚਿੱਬ ਜੇ ਭਰੇ ਹੁੰਦੇ ਨਾ।
ਬੇਗੌਰੀ 'ਚ ਨਹੀਂ ਚੱਲੀ। ਹਾਂਜੀ।
1,22,000 ਮੰਗਦਾ ਬਾਈ, ਮੌਕੇ ਤੇ ਮਾਣ ਤਾਣ ਵੀ ਕਰੂਗਾ ਤੇ ਡਿਸਕਾਊਂਟ ਵੀ ਬਾਈ ਨੇ ਕਹਿਤਾ ਵੀਡੀਓ ਨੂੰ ਦੇਖ ਕੇ ਆਊ।
ਇਕੱਲੀ ਜਸਵੰਤ ਹੈ ਜੀ, ਇੱਕ ਹੁੰਦੀ ਹੈ 513, ਉਹਦੀ ਮਾਰਕੀਟ ਦਾ ਥੋੜ੍ਹਾ ਜਿਹਾ ਫਰਕ ਹੈ, ਇਹ ਉਦੋਂ ਹੈਵੀ ਨੇ, ਇਕੱਲੀ ਜਸਵੰਤ ਹੈ, ਇਹਦੀ ਮਾਰਕੀਟ ਥੋੜ੍ਹੀ ਜ਼ਿਆਦਾ ਹੈ ਜੀ।
ਠੀਕ ਹੈ, ਕੱਲੀ ਜਸਵੰਤ ਆ ਇਹ।
ਹਾਂਜੀ।
ਕੋਈ ਵੀ ਮਸ਼ੀਨ ਬਾਈ ਤੋਂ ਲੈਣੀ ਆ, ਬਾਈ ਨਾਲ ਫੋਨ ਤੇ ਗੱਲ ਕਰਕੇ ਇੱਥੇ ਆ ਕੇ ਸੌਦਾ ਕਰਕੇ।
ਜੇ ਕੋਈ ਦੂਰ ਦਾ ਬੰਦਾ ਜੀ, ਆਪਾਂ ਵੀਡੀਓ ਕਾਲ ਤੇ ਵੀ ਦਿਖਾ ਦਾਂਗੇ, ਅਗਲਾ ਆਪਾਂ ਨੂੰ ਸਾਈ ਪਾ ਦੇ, ਵੀਡੀਓ ਕਾਲ ਤੇ ਦਿਖਾ ਦਾਂਗੇ।
ਠੀਕ ਹੈ।
ਤੇ ਜੇ ਅਗਲਾ ਪਹੁੰਚ ਕਰਾਉਂਦਾ ਤਾਂ ਪਹੁੰਚ ਵੀ ਕਰ ਦਾਂਗੇ, ਜੇ ਕੋਈ ਨਹੀਂ ਆਉਣਾ ਚਾਹੁੰਦਾ।
20 ਕਿਲੋਮੀਟਰ ਤੱਕ ਬਾਈ ਨੇ ਵੀਡੀਓ ਡਿਸਕਾਊਂਟ ਕੀਤਾ ਵੀ 20 ਕਿਲੋਮੀਟਰ ਤੱਕ ਫ੍ਰੀ ਡਿਲੀਵਰੀ ਆ, ਛੱਡ ਕੇ ਆਵਾਂਗੇ।
20 ਤੱਕ ਤਾਂ ਫ੍ਰੀ ਹੈ ਜੀ। ਜੇ ਕੋਈ ਵੀ ਲਾ ਲਓ ਜ਼ਿਆਦਾ ਦੂਰੋਂ ਵੀ ਲਾ ਲਓ ਕੋਈ 100-200 ਕਿਲੋਮੀਟਰ, ਚਾਹੇ 500 ਕਿਲੋਮੀਟਰ ਵੀ ਹੋਵੇ, ਆਪਾਂ ਵੀਡੀਓ ਕਾਲ ਤੇ ਕੱਲੀ ਕੱਲੀ ਚੀਜ਼ ਦਿਖਾ ਦਾਂਗੇ, ਅਗਲੇ ਦੀ ਸੰਤੁਸ਼ਟੀ ਕਰਾ ਦਾਂਗੇ ਵੀ ਫੋਨ ਤੇ ਸੌਦਾ ਕਰ ਸਕਦਾ ਅਗਲਾ।
ਠੀਕ ਹੈ। ਇੱਕ ਮੇਨ ਗੱਲ ਬਾਈ ਨੇ ਮਤਲਬ ਕਿਸੇ ਮੂਹਰੇ ਹੱਥ ਨਹੀਂ ਫੈਲਾਏ, ਚਾਹੇ ਬਾਈ ਹੈਂਡੀਕੈਪਡ ਆ ਥੋੜ੍ਹਾ ਜਿਹਾ ਲੱਤ ਤੋਂ, ਤੇ ਬਾਈ ਆਪਦਾ ਕੰਮ ਕਰਕੇ ਰੋਟੀ ਜੋਗੇ ਪੈਸੇ ਕਮਾਉਂਦਾ ਹੈ, ਐ ਨਹੀਂ ਹੈਗਾ ਵੀ
ਹਾਂਜੀ। ਬਾਕੀ ਆਪਣਾ ਕਿਸਾਨਾਂ ਦੇ ਸਿਰ 'ਤੇ ਹੀ ਹੈ ਜੀ, ਹੁਣ ਆਪਾਂ ਵਡਿਆਈ ਕਰੀਏ, ਜੇ ਹੁਣ ਆਪਾਂ ਵੀ ਲਾ ਲਓ ਕਿਸਾਨ ਆਪਾਂ ਨੂੰ ਵੀ ਲਾ ਲਓ ਸਹਿਯੋਗ ਦੇਣਗੇ, ਫੇਰ ਹੀ ਆਪਣਾ ਕੰਮ ਜ਼ਿਆਦਾ ਚੱਲੂਗਾ ਜੀ।
ਆਪਾਂ ਮਦਦ ਕਰਦੇ ਆ ਨਾ ਬਾਈ, ਸੜਕਾਂ ਦੇ ਕੰਢੇ ਬੈਠੇ ਹੁੰਦੇ ਆ, ਆਪਾਂ ਕਹੇ ਕੰਮ ਨਹੀਂ ਕਰਦੇ, ਇਹ ਬਾਈ ਦੇ ਇੱਕ ਮਦਦ ਵਾਲਾ ਕੰਮ ਹੀ ਹੋ ਜਾਊਗਾ ਇਹ, ਜਿਹੜਾ ਇੱਥੇ ਆ ਕੇ ਬਾਈ ਤੋਂ ਮਸ਼ੀਨ ਲੈ ਲੂਗਾ।
ਹਾਂਜੀ ਹਾਂ, ਤੁਸੀਂ ਹੋਰ ਤੋਂ ਵੀ ਮਸ਼ੀਨ ਖਰੀਦਣੀ ਹੈ, ਜੇ ਹੁਣ ਤੁਸੀਂ ਆਪਣਾ ਤਾਂ ਖਰੀਦ ਲਓਗੇ, ਆਪਾਂ ਨੂੰ ਇੰਨੇ ਨਾਲ ਹੌਸਲਾ ਹੋ ਜਾਊਗਾ ਜੀ, ਆਪਣੇ ਉਹੀ ਨਗ ਵੱਧ ਵਿਕ ਜਾਣਗੇ ਜੀ।
ਹਾਂ, ਮੰਗ ਕੇ ਨਹੀਂ ਬਾਈ ਕਹਿੰਦਾ ਵੀ ਕੰਮ ਕਰਦਾ, ਮੈਂ ਆਪਦੇ ਸਿਰ 'ਤੇ ਕੰਮ ਕਰਦਾ। ਤੇ ਆਪਾਂ ਬਾਈ ਨੂੰ ਹੌਸਲਾ ਦਿਓ ਵੀ ਬਾਈ ਕੰਮ ਕਰੇ, ਬਾਈ ਤੋਂ ਮਸ਼ੀਨਾਂ ਲਓ, ਆਪਾਂ ਹੋਰ ਤੋਂ ਵੀ ਲੈਣੀਆਂ ਹੀ ਨੇ, ਬਾਈ ਕੋਲੇ ਆ ਕੇ ਬਾਈ ਦੇ ਕੋਈ ਵੀ ਮਸ਼ੀਨ ਪਸੰਦ ਆਉਂਦੀ ਹੈ ਬਾਈ ਤੋਂ ਲਓ। ਬਾਕੀ ਇੱਕ ਦੋ ਦਿਨਾਂ ਤੱਕ ਬਾਈ ਕੋਲੇ ਹੋਰ ਵੀ ਆ ਜਾਣਗੀਆਂ ਨਾ ਮਸ਼ੀਨ।
ਹਾਂ, ਮਸ਼ੀਨਾਂ ਆਉਂਦੀਆਂ ਹੀ ਰਹਿੰਦੀਆਂ ਨੇ। ਆਹ ਮਸ਼ੀਨ ਹੁਣੀ ਆਈ ਹੈ, ਆਹ ਰਜਿੰਦਰਾ ਹਲੇ ਪਰਸੋਂ ਆਈ ਤੇ ਕੱਲ੍ਹ ਧੋਤੀ ਹੈ, ਇਹ ਵੀ ਹਲੇ ਪਾਈ ਨਹੀਂ ਵੀਡੀਓ ਵਾਡੀਓ, ਤਾਂਹੀਓ ਤੁਹਾਨੂੰ ਅੱਜ ਬੁਲਾਇਆ।
ਠੀਕ ਹੈ।
ਸਟਾਕ ਸਾਰਾ ਹੀ ਨਵਾਂ ਆਇਆ ਜੀ।
ਕਿਸੇ ਨੇ ਕੋਈ ਵੀ ਮਸ਼ੀਨ ਲੈਣੀ ਹੈ ਨਾ, ਬਾਈ ਨਾਲ ਗੱਲ ਕਰ ਲਿਓ, ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਧੰਨਵਾਦ ਬਾਈ ਪੀਤੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।